ਜਿੱਥੇ ਅੱਜ ਕੱਲ੍ਹ Gurdwara ਮਜਨੂੰ ਟਿੱਲਾ ਬਣਿਆ ਹੋਇਆ, ਇਸ ਸਥਾਨ ਤੇ Guru ਕੀ ਸੰਗਤ ਡੇਰੇ ਕੀਤੇ ਨੇ। ਜਿਵੇਂ ਜਿਵੇਂ Sikh ਸੰਗਤਾਂ ਨੂੰ ਪਤਾ ਲੱਗਦਾ, ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਆਉਂਦੀਆਂ। ਦੂਜਾ ਦਿਨ Guru ਕੀ ਸੰਗਤ ਆ ਗਈ ਹੈ। ਇੱਥੇ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਆਉਣਾ ਸੁਣ ਕੇ ਕਹਿੰਦੇ ਬਾਦਸ਼ਾਹ ਜਹਾਂਗੀਰ ਨੇ ਵਜ਼ੀਰ ਖਾਨ ਆਂਦੇ ਵਜ਼ੀਰ ਨੂੰ ਤੇ ਕਚਿੰਤ ਬੇਗ ਬੇਗ ਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਭੇਜਿਆ। ਇਹਨਾਂ ਆ ਕੇ ਹਜ਼ੂਰ ਦੇ ਨਮਸਕਾਰ ਵਿੱਚ, ਹਜ਼ੂਰ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਉਪਰੰਤ ਬੇਨਤੀ ਕੀਤੀ, ਗਰੀਬ ਨਵਾਜ ਤੁਹਾਨੂੰ ਬਾਦਸ਼ਾਹ ਜਹਾਂਗੀਰ ਮਿਲਣਾ ਚਾਹੁੰਦਾ। ਉਸ ਸਮੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤ ਵਿੱਚ ਬੈਠੇ ਬਚਨ ਬਿਲਾਸ ਕਰ ਰਹੇ ਸਨ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਵਜ਼ੀਰ ਖਾਨ ਨੂੰ ਕਹਿਣ ਲੱਗੇ ਵੀ ਤੂੰ ਬਾਦਸ਼ਾਹ ਜਹਾਂਗੀਰ ਨੂੰ ਜਾ ਕੇ ਕਹੋ ਕਿ Guru Sahib ਕਹਿੰਦੇ ਨੇ ਇਸ ਸਮੇਂ ਸੰਗਤਾਂ ਦਾ ਇਕੱਠ, ਅਸੀਂ ਥੋੜੇ ਸਮੇਂ ਬਾਅਦ ਤੇਰੇ ਕੋਲ ਆਪੇ ਆ ਜਾਵਾਂਗੇ। ਕਹਿੰਦੇ ਬਾਦਸ਼ਾਹ ਜਹਾਂਗੀਰ ਨੂੰ ਸਤਿਗੁਰੂ ਗੁਰੂ ਹਰਗੋਬਿੰਦ Sahib ਦਾ ਮਿਲਣਾ ਤੇ ਆਸ ਵਿੱਚ ਵਿਚਾਰ ਕਰਨੀ। ਬਾਦਸ਼ਾਹ ਜਹਾਂਗੀਰ ਨੇ ਅੱਗੋਂ ਉੱਠ ਕੇ Guru Sahib ਦਾ ਬੜਾ ਸਤਿਕਾਰ ਕੀਤਾ, ਚੰਦਨ ਦੀ ਚੌਂਕੀ ਬਿਠਾਈ, ਚੌਂ ਚੰਦਨ ਦੀ ਚੌਂਕੀ ਤੇ ਬਿਠਾਇਆ ਤੇ ਉਪਰੰਤ ਬਾਦਸ਼ਾਹ ਜਹਾਂਗੀਰ ਨੇ ਦੋਵੇਂ ਹੱਥ ਜੋੜ ਕੇ Guru ਕੀ ਸੰਗਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਜੀ ਹਿੰਦੁਸਤਾਨ ਦੇ ਵਿੱਚ ਦੋ ਧਰਮ ਹਨ, ਇੱਕ ਹਿੰਦੂ ਹੈ, ਦੂਜਾ ਮੁਸਲਮਾਨ ਇਸਲਾਮ ਹੈ। ਮੁਸਲਮਾਨ ਹਨ, ਹਿੰਦੂ ਰਾਮ ਨੂੰ ਮੰਨਦੇ ਹਨ, ਭਗਵਾਨ ਨੂੰ ਮੰਨਦੇ ਹਨ, ਮੁਸਲਮਾਨ ਅੱਲਾਹ ਖੁਦਾ ਨੂੰ ਮੰਨਦੇ ਹਨ। ਮਹਾਰਾਜ ਕਿਰਪਾ ਕਰਕੇ ਦੱਸਣਾ ਕਰੋ, ਇਹਨਾਂ ਦੋਨਾਂ ਧਰਮਾਂ ਦੇ ਵਿੱਚੋਂ ਧਰਮ ਕਿਹੜਾ ਚੰਗਾ? ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਸੋਂ ਇਹ ਸੁਣਨਾ ਚਾਹੁੰਦਾ ਸੀ ਕਿ ਜੇਕਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਹਿੰਦੂ ਧਰਮ ਦੀ ਗੱਲ ਕੀਤੀ ਚੰਗਾ, ਫਿਰ ਤਾਂ ਮੈਂ ਸਮਝੂੰਗਾ ਕਿ ਇਹ ਮੁਸਲਮਾਨਾਂ ਦੇ ਖਿਲਾਫ ਹਨ। ਇਹਨੇ ਜਦੋਂ ਬੇਨਤੀ ਕੀਤੀ ਤਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਲੱਗੇ ਕਹਿਣ, ਬਾਦਸ਼ਾਹ ਜਹਾਂਗੀਰ ਗੱਲ ਮਜ਼ਹਬਾਂ ਤੇ ਨਹੀਂ ਨਿਬੜਨੀ, ਗੱਲ ਤਾਂ ਬਾਦਸ਼ਾਹ ਜਹਾਂਗੀਰ ਖੁਦਾ ਦੇ ਘਰ ਵਿੱਚ ਜਾ ਕੇ, ਰਾਮ ਭਗਵਾਨ ਦੇ ਘਰ ਵਿੱਚ ਜਾ ਕੇ, ਅੱਲਾ ਦੇ ਘਰ ਵਿੱਚ ਜਾ ਕੇ ਉੱਥੇ ਗੱਲ ਜਾਤਾਂ ਤੇ ਨਹੀਂ ਨਿਬੜਨੀ, ਉੱਥੇ ਗੱਲ ਮਜ਼ਹਬਾਂ ਤੇ ਨਹੀਂ ਨਿਬੜਨੀ, ਉੱਥੇ ਗੱਲ ਅਮਲਾਂ ਤੇ ਨਿਬੜਨੀ ਹੈ, ਉੱਥੇ ਗੱਲ ਜਾ ਕੇ ਕਰਮਾਂ ਤੇ ਨਿਬੜਨੀ। ਬਾਦਸ਼ਾਹ ਜਹਾਂਗੀਰ waheguru ਦੀ ਦਰਗਾਹ ਵਿੱਚ, ਖੁਦਾ ਦੀ ਦਰਗਾਹ ਵਿੱਚ ਰਾਮ ਜਾਂ Guru ਕ੍ਰਿਸ਼ਨ ਰਹੀਮ ਕਰੀਮ ਜਾਂ ਅੱਲਾ ਖੁਦਾ ਉਹ waheguru ਅਨੇਕਾਂ ਨਾਵਾਂ ਵਾਲਾ ਹੋ ਕੇ ਇੱਕ ਹੈ। ਉਹਨੂੰ ਰਾਮ ਕਹਿ ਲਓ, ਖੁਦਾ ਕਹਿ ਲਓ, ਅੱਲਾ ਕਹਿ ਲਓ, ਉਹਨੂੰ waheguru ਕਹਿ ਲਓ, ਪਰ ਬਾਦਸ਼ਾਹ ਜਹਾਂਗੀਰ ਉੱਥੇ ਗੱਲ ਅਮਲਾਂ ਤੇ ਨਿਬੜਨੀ, ਅਮਲਾਂ ਤੇ। ਮਾਫ ਕਰਨਾ, ਦਾਸ ਵਿਚਾਰ ਕਰਨ ਤੋਂ ਪਹਿਲਾਂ ਇੱਕ ਵਿਚਾਰ ਕਰਨੀ ਚਾਹੇਗਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਿੱਲੀ ਪਹੁੰਚਣ ਤੋਂ ਪਹਿਲਾਂ ਮੀਆਂ ਮੀਰ, ਜਿਸ ਦਾ ਰਾਤੀ ਜ਼ਿਕਰ ਹੋਇਆ ਸੀ Kirtan ਵਿੱਚ, ਮੀਆਂ ਮੀਰ ਕਹਿੰਦਾ ਜਿਸ ਦੀਆਂ ਜਿਸ ਦੀਆਂ ਪੱਤਲਾਂ ਤੇ, ਜਿਸ ਦੇ ਤੱਪੜਾਂ ਤੇ ਬਾਦਸ਼ਾਹ ਜਹਾਂਗੀਰ ਵਰਗੇ ਤੇ ਬਾਦਸ਼ਾਹ ਅਕਬਰ ਵਰਗੇ ਬਾਦਸ਼ਾਹ ਜਿਸ ਦੇ ਤੱਪੜਾਂ ਤੇ ਆ ਕੇ ਬੈਠਿਆ ਕਰਦੇ ਸਨ। ਕਹਿੰਦੇ Guru ਕੀ ਸੰਗਤ ਰੱਬ ਨੂੰ ਪਹੁੰਚਿਆ, ਮੰਜ਼ਲੇ ਮਾਰਫਤ ਵਿੱਚ ਵਿਚਰਨ ਵਾਲਾ ਇਹ ਫਕੀਰ ਜਿਸ ਦਾ ਸਤਿਕਾਰ ਬਾਦਸ਼ਾਹ ਜਹਾਂਗੀਰ ਜਦੋਂ ਕਰਦਾ ਸੀ, ਲੰਬੇ ਪੈ ਕੇ ਡੰਡਵਤ ਪ੍ਰਣਾਮ ਕਰਿਆ ਕਰਦਾ ਸੀ। ਕਹਿੰਦੇ ਕੁਝ ਦਿਨ ਪਹਿਲਾਂ ਸਤਿਗੁਰੂ Guru Guru ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕੁਝ ਦਿਨ ਪਹਿਲਾਂ ਦਿੱਲੀ ਪਹੁੰਚਣ ਤੋਂ ਪਹਿਲਾਂ ਕਹਿੰਦੇ ਕਿ ਮੀਆਂ ਮੀਰ Guru ਕੀ ਸੰਗਤ ਬਾਦਸ਼ਾਹ ਜਹਾਂਗੀਰ ਦੇ ਪਾਸ ਦਿੱਲੀ ਪੁੱਜਿਆ। ਜਦੋਂ ਦਿੱਲੀ ਪੁੱਜਾ ਨਾ, ਅੱਗੇ ਕਹਿੰਦੇ ਬਾਦਸ਼ਾਹ ਜਹਾਂਗੀਰ ਦਾ darbar ਲੱਗਿਆ ਹੋਇਆ ਸੀ। ਖੱਬੇ ਤੇ ਸੱਜੇ ਵਜ਼ੀਰ ਮੰਤਰੀ ਟਹਿਲ ਕਰ ਅਹਿਲ ਕਰ ਬੈਠੇ ਹੋਏ ਨੇ। ਮੀਆਂ ਮੀਰ ਦਾ ਆਉਣਾ ਸੁਣ ਕੇ, ਆਉਂਦੇ ਨੂੰ ਵੇਖ ਕੇ ਕਹਿੰਦੇ ਨੇ ਬਾਦਸ਼ਾਹ ਜਹਾਂਗੀਰ ਆਪਣੇ ਤਖਤ ਨੂੰ ਛੱਡ ਕੇ ਅੱਗੇ ਵਧਿਆ ਤੇ ਜਹਾਂਗੀਰ ਜਹਾਂਗੀਰ ਬਾਦਸ਼ਾਹ ਨੇ ਕਹਿੰਦੇ ਮੀਆਂ ਮੀਰ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ, ਉੱਚੇ ਆਸਣ ਤੇ ਬਿਠਾਇਆ। ਉਪਰੰਤ ਕਹਿੰਦੇ ਬਾਦਸ਼ਾਹ ਜਹਾਂਗੀਰ ਦਾ ਜੋ darbar ਚੱਲਦਾ ਸੀ, darbar ਦੇ ਵਿੱਚ ਜੋ ਗੱਲਬਾਤ ਹੋ ਰਹੀ ਸੀ, ਉਹ ਗੱਲਬਾਤ ਰੋਕ ਦਿੱਤੀ ਗਈ ਤੇ ਮਾਫ ਕਰਨਾ, ਦੋਵੇਂ ਹੱਥ ਜੋੜ ਕੇ ਬਾਦਸ਼ਾਹ ਜਹਾਂਗੀਰ ਨੇ, ਮਾਫ ਕਰਨਾ ਇਹ ਗੱਲ ਬੜੀ ਧਿਆਨ ਦੇਣ ਵਾਲੀ ਹੈ, ਬਾਦਸ਼ਾਹ ਜਹਾਂਗੀਰ ਨੇ ਦੋਵੇਂ ਹੱਥ ਜੋੜ ਕੇ ਮੀਆਂ ਮੀਰ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਾਈਂ ਜੀ, ਪੀਰ ਜੀ, ਕਿਰਪਾ ਕਰਕੇ ਦੱਸੋ, ਕੋਈ ਪਰਮਾਰਥ ਦੀ ਗੱਲ ਸੁਣਾਓ, ਕੋਈ ਰੱਬ ਦੇ ਘਰ ਦਾ ਬਚਨ ਸੁਣਾਓ, ਕੋਈ ਅੱਲਾਹ ਤਾਲਾ ਖੁਦਾ ਦੇ ਘਰ ਦਾ ਬਚਨ ਸੁਣਾਓ। ਮੀਆਂ ਮੀਰ ਨੇ ਦੇ ਚਰਨਾਂ ਵਿੱਚ ਕਹਿੰਦੇ ਜਹਾਂਗੀਰ ਬਾਦਸ਼ਾਹ ਨੇ ਬੇਨਤੀ ਕੀਤੀ, ਪੀਰ ਜੀ, ਸਾਈਂ ਜੀ, ਕਿਰਪਾ ਕਰਕੇ ਇਹ ਦੱਸੋ ਕਿ ਪੂਰਨ ਪੁਰਖ ਦੇ ਲੱਛਣ ਕੀ ਹਨ, ਪੂਰਨ ਪੁਰਖ ਦੇ ਵਿੱਚ ਗੁਣ ਕੀ ਹੁੰਦੇ ਨੇ, ਪੂਰਨ ਪੁਰਖ ਦੇ ਵਿੱਚ ਕੀ ਲੱਛਣ ਹੁੰਦੇ ਨੇ, ਉਹਦੇ ਵਿੱਚ ਕਿਹੜੇ ਕਿਹੜੇ ਗੁਣ ਹੁੰਦੇ ਨੇ। ਜਦੋਂ ਬਾਦਸ਼ਾਹ ਜਹਾਂਗੀਰ ਨੇ ਇਹ ਗੱਲ ਪੁੱਛੀ ਮੀਆਂ ਮੀਰ ਦੇ ਪਾਸੋਂ ਕਿ ਪੂਰਨ ਪੁਰਖ ਵਿੱਚ ਕੀ ਲੱਛਣ ਹੁੰਦੇ ਨੇ, ਪੂਰਨ ਪੁਰਖ ਵਿੱਚ ਕੀ ਗੁਣ ਹੁੰਦੇ ਨੇ, ਕਹਿੰਦੇ ਨੇ ਮੀਆਂ ਮੀਰ ਦੀ ਤਹਾਂ ਨਿਕਲ ਗਈ। ਆਖਿਆ ਅਕਲ ਦੇ ਅੰਧੇ ਜਹਾਂਗੀਰ ਬਾਦਸ਼ਾਹ, ਅਜੇ ਤੈਨੂੰ ਇਹ ਪਤਾ ਨਹੀਂ ਲੱਗਾ ਕਿ ਪੂਰਨ ਪੁਰਖ 'ਚ ਕਿਹੜੇ ਗੁਣ ਹੁੰਦੇ ਨੇ, ਅਜੇ ਤੈਨੂੰ ਇਹ ਨਹੀਂ ਪਤਾ ਕਿ ਪੂਰਨ ਪੁਰਖ ਤੇ ਕੀ ਲੱਛਣ ਹੁੰਦੇ ਨੇ। ਦੋ ਸੁਖਮਨੀ Sahib ਦੇ ਪਾਠ ਨਿਤ ਰੋਜ਼ ਕਰਨ ਵਾਲਾ ਮੀਆਂ ਮੀਰ, ਜੋ Guru ਘਰ ਦਾ ਅਨੰਨ ਸ਼ਰਧਾਲੂ ਸੀ, ਜਿਸ ਮੀਆਂ ਮੀਰ ਦੇ ਹੱਥੋਂ ਕਿਸੇ ਮੌਕੇ ਸਤਿਗੁਰੂ Guru ਅਰਜਨ ਦੇਵ ਮਹਾਰਾਜ ਜੀ ਨੇ ਹਰਮੰਦਰ Sahib ਦੀ ਨੀਂਹ ਦੀ ਪਹਿਲੀ ਇੱਟ ਰਖਾਈ ਸੀ, ਉਹ ਮੀਆਂ ਮੀਰ ਰੋਜ਼ ਦੇ ਦੋ ਸੁਖਮਨੀ Sahib ਦੇ ਪਾਠ ਕਰਿਆ ਕਰਦੇ ਸਨ। ਜਦੋਂ ਬਾਦਸ਼ਾਹ ਜਹਾਂਗੀਰ ਨੇ ਬੇਨਤੀ ਕੀਤੀ, ਮਹਾਰਾਜ ਮਾਫ ਕਰਨਾ, ਮੀਆਂ ਮੀਰ ਦੇ ਚਰਨ ਬੇਨਤੀ ਕੀਤੀ, ਪੀਰ ਜੀ, ਸਾਈਂ ਜੀ, ਕਿਰਪਾ ਕਰਕੇ ਦੱਸੋ ਪੂਰਨ ਪੁਰਖ ਦੇ ਲੱਛਣ ਕੀ ਨੇ। ਮੀਆਂ ਮੀਰ ਨੇ ਸੁਖਮਨੀ Sahib ਦੀ ਬਾਣੀ ਦੀਆਂ ਇਹ ਤੁਕਾਂ ਦੁਹਰਾਉਂਦੇ ਆਖਿਆ, ਬਾਦਸ਼ਾਹ ਜਹਾਂਗੀਰ, ਅਜੇ ਤੈਨੂੰ ਪੂਰਨ ਪੁਰਖ ਦੇ ਲੱਛਣਾਂ ਦਾ ਪਤਾ ਨਹੀਂ ਲੱਗਾ। ਹਾਂ, ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤਾਂ ਨਹੀਂ ਵਿਯੋਗ। ਜਿਹੜਾ ਪੂਰਨ ਪੁਰਖ ਹੈ, ਗਮੀ ਵਿੱਚ ਖੁਸ਼ੀ 'ਚ, ਦੁੱਖ ਵਿੱਚ ਸੁੱਖ 'ਚ, ਮਾਫ ਕਰਨਾ ਭੁੱਖ 'ਚ, ਜਿਹੜਾ ਪੂਰਨ ਪੁਰਖ ਹੈ, ਮੁਸੀਬਤ ਦੇ ਸਮੇਂ, ਦੁੱਖ ਦੇ ਸਮੇਂ, ਜਿੰਨੇ ਮਰਜ਼ੀ ਦੁੱਖਾਂ ਦੇ ਪਹਾੜ ਟੁੱਟ ਪੈਣ, ਜਿੰਨੇ ਮਰਜ਼ੀ ਦੁੱਖਾਂ ਦੇ ਤੂਫਾਨ ਚੱਲ ਪੈਣ, ਜਿੰਨੀਆਂ ਮਰਜ਼ੀ ਦੁੱਖਾਂ ਦੀਆਂ ਹਨੇਰੀਆਂ ਆ ਜਾਣ, ਪੂਰਨ ਪੁਰਖ ਹੈ ਜਿਹੜਾ ਦੁੱਖ ਵਿੱਚ, ਸੁੱਖ 'ਚ, ਭੁੱਖ 'ਚ, ਮਾਫ ਕਰਨਾ ਮੁਸੀਬਤਾਂ ਦੇ ਸਮੇਂ ਪੂਰਨ ਪੁਰਖ ਅਡੋਲ ਰਹਿੰਦਾ, ਉਹ ਡੋਲਦਾ ਨਹੀਂ, ਉਹ ਘਬਰਾਉਂਦਾ ਨਹੀਂ। ਜਦੋਂ ਇਹ ਗੱਲ ਬਾਦਸ਼ਾਹ ਜਹਾਂਗੀਰ ਨੇ ਸੁਣੀ ਤਾਂ ਬਾਦਸ਼ਾਹ ਜਹਾਂਗੀਰ ਦਾ ਦੂਜਾ ਸਵਾਲ ਸੀ, ਪੀਰ ਜੀ, ਪੀਰ ਜੀ, ਇਹੋ ਜਿਹਾ ਪੂਰਨ ਪੁਰਖ ਕੋਈ ਹੈ? ਬਾਦਸ਼ਾਹ ਜਹਾਂਗੀਰ ਨੇ ਪੁੱਛਿਆ, ਇਹੋ ਜਿਹਾ ਪੂਰਨ ਪੁਰਖ ਕੋਈ ਹੈ? ਉਸ ਮੌਕੇ Guru ਕਿਸਮ ਮੀਆਂ ਮੀਰ ਨੇ ਆਖਿਆ, ਅਜੇ ਤੈਨੂੰ ਪਤਾ ਨਹੀਂ ਲੱਗਾ, ਇਹੋ ਜਿਹਾ ਪੂਰਨ ਪੁਰਖ ਸਨ ਸਤਿਗੁਰੂ Guru ਅਰਜਨ ਦੇਵ ਮਹਾਰਾਜ, Guru ਨਾਨਕ ਦੀ ਗੁਰਤਾ ਗੁਰਗੱਦੀ ਦੇ ਪੰਜਵੇਂ ਵਾਰਸ, ਉਹ ਜਿਨ੍ਹਾਂ ਨੂੰ ਤੇਰੇ ਦੁਸ਼ਟ ਚੰਦੂ ਨੇ ਬੜੇ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ, ਮਾਫ ਕਰਨਾ, ਪਰ ਉਹ ਡੋਲੇ ਨਹੀਂ, ਉਹ ਘਬਰਾਏ ਨਹੀਂ, ਉਹ ਦੁੱਖਾਂ ਨੂੰ ਸੁੱਖ ਕਰਕੇ ਮੰਨਦੇ ਰਹੇ। ਮਾਫ ਕਰਨਾ, ਉਹ ਦੁੱਖਾਂ ਨੂੰ ਸੁੱਖ ਕਰਕੇ ਮੰਨਦੇ ਰਹੇ, ਦੁੱਖਾਂ ਨੂੰ ਰੱਬੀ ਹੁਕਮ ਕਰਕੇ ਮੰਨਦੇ ਰਹੇ। ਤੈਨੂੰ ਅਜੇ ਪਤਾ ਨਹੀਂ ਲੱਗਾ ਕਿ ਪੂਰਨ ਪੁਰਖ ਦੇ ਗੁਣ ਕੀ ਹੁੰਦੇ ਆ, ਲੱਖਣ ਕੀ ਹੁੰਦੇ ਆ। ਬਾਦਸ਼ਾਹ ਜਹਾਂਗੀਰ, ਬਾਦਸ਼ਾਹ ਜਹਾਂਗੀਰ ਲੱਗਾ ਕਹਿਣ ਸਾਈਂ ਮੀਆਂ ਮੀਰ ਨੂੰ, ਲੱਗਾ ਕਹਿਣ ਪੀਰ ਜੀ, ਪੀਰ ਜੀ, ਕੁਰਾਨ ਸ਼ਰੀਫ 'ਚ ਲਿਖਿਆ, ਮੁਸਲਮਾਨ ਹੋ ਕੇ ਦੂਜੇ ਤੇ ਧਰਮ ਦੀ ਉਸਤਤ ਕਰੇ, ਵਡਿਆਈ ਕਰੇ, ਮਾਫ ਕਰਨਾ, ਜੋ ਮੁਸਲਮਾਨ ਹੋ ਕੇ ਦੂਜੇ ਤੇ ਧਰਮ ਦੀ ਵਡਿਆਈ ਕਰਦਾ ਹੈ, ਮਾਫ ਕਰਨਾ, ਦੂਜੇ ਦੇ ਧਰਮ ਦੀ ਵਡਿਆਈ ਕਰਨਾ ਇਹ ਸਭ ਤੋਂ ਵੱਡਾ ਪਾਪ ਹੈ, ਇਹ ਸਭ ਤੋਂ ਵੱਡਾ ਗੁਨਾਹ ਹੈ। ਬਾਦਸ਼ਾਹ ਜਹਾਂਗੀਰ ਕਹਿੰਦਾ ਕਿ ਮੈਂ ਹੈਰਾਨ ਹੋ ਰਿਹਾ ਕਿ ਪੀਰ ਜੀ, ਤੁਸੀਂ ਤੁਸੀਂ ਮੁਸਲਮਾਨ ਹੋ ਕੇ ਤੁਸੀਂ ਦੂਜੇ ਦੇ ਧਰਮ ਦੀ ਵਡਿਆਈ ਕਰ ਰਹੇ ਹੋ। ਉਸ ਮੌਕੇ ਬਾਦਸ਼ਾਹ ਜਹਾਂਗੀਰ ਨੂੰ ਮੀਆਂ ਮੀਰ ਨੇ ਆਖਿਆ, ਬਾਦਸ਼ਾਹ ਜਹਾਂਗੀਰ, ਅਕਲ ਤੋਂ ਕੰਮ ਲਓ, ਮਾਫ ਕਰਨਾ, ਰੱਬ ਦੇ ਬੰਦਿਆਂ ਦੀ ਕੋਈ ਜਾਤ ਨਹੀਂ ਹੁੰਦੀ। ਇਹਨਾਂ ਦੇ ਵੱਡੇ ਵਡੇਰੇ ਤੀਸਰੇ ਪਾਤਸ਼ਾਹ Guru ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ, ਅਜੇ ਕੱਲ੍ਹ ਦੀ ਗੱਲ ਹੈ, ਤੇਰਾ ਪਿਓ ਅਕਬਰ ਚੱਲ ਕੇ ਦਿੱਲੀ ਤੋਂ ਗੋਇੰਦਵਾਲ Sahib ਗਿਆ ਸੀ। ਇਹਨਾਂ ਦੇ ਵੱਡੇ ਵਡੇਰੇ, ਮਾਫ ਕਰਨ, ਆਦਿ Guru ਨਾਨਕ Sahib ਦੇ, ਦੇ ਬਚਨਾਂ ਕਰਕੇ ਤੁਹਾਡੇ ਵੱਡੇ ਵਡੇਰੇ, ਮਾਫ ਕਰਨਾ, Guru ਕੀ ਸੰਗਤ ਬਾਬਰ ਨੂੰ Guru ਨਾਨਕ ਪਾਤਸ਼ਾਹ ਨੇ ਸੱਤਾਂ ਪੁਸ਼ਤਾਂ ਦਾ ਰਾਜ ਦੇਣ ਦੀ ਬਖਸ਼ਿਸ਼ ਕੀਤੀ ਸੀ। ਮਾਫ ਕਰਨਾ, ਇਹਨਾਂ ਦੇ ਵੱਡੇ ਵਡੇਰੇ ਵੱਡੇ ਵਡੇਰੇ ਸਤਿਗੁਰੂ ਪਾਤਸ਼ਾਹ ਦੇ ਬਚਨਾਂ ਕਰਕੇ, ਮਾਫ ਕਰਨਾ, ਤੇਰੇ ਤੇਰੇ ਪਿਓ ਦੇ ਪਿਓ ਨੇ ਹਮਾਯੂੰ ਨੇ ਸ਼ੇਰ ਸ਼ਾਹ ਸੂਰੀ ਨੂੰ ਜੰਗ ਦੇ ਮੈਦਾਨ 'ਚ ਹਰਾਇਆ ਸੀ। ਆਖਿਆ, ਅਕਲ ਦੇ ਅੰਨੇ ਬਾਦਸ਼ਾਹ, ਤੂੰ ਮੈਨੂੰ ਪੁੱਛਦਾ ਪੂਰਨ ਪੁਰਖ ਦੇ ਲੱਛਣ ਕੀ ਨੇ? ਤੈਨੂੰ ਪਤਾ ਨਹੀਂ ਲੱਗਾ ਕਿ ਪੂਰਨ ਪੁਰਖ ਦੇ ਲੱਛਣ ਕੀ ਨੇ? ਇੱਥੇ ਸਾਧ ਸੰਗਤ ਜੀ।
ਬਾਦਸ਼ਾਹ ਜਹਾਂਗੀਰ ਕਹਿੰਦਾ, ਪੀਰ ਜੀ ਤੁਸੀਂ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ? ਮੇਰੇ ਹੱਥੋਂ ਐਡਾ ਵੱਡਾ ਪਾਪ ਹੋਇਆ, ਮਾਫ ਕਰਨਾ, ਐਡਾ ਵੱਡਾ ਮੇਰੇ ਮੇਰੇ ਹੱਥੋਂ ਇਸ ਦੁਸ਼ਟ ਚੰਦੂ ਨੇ ਪਾਪ ਕਰਵਾਇਆ, ਤੁਸੀਂ ਮੈਨੂੰ ਪਹਿਲਾਂ ਕਿਉਂ ਨਾ ਦੱਸਿਆ? ਮਾਫ ਕਰਨਾ, ਮੈਂ ਇਹੋ ਜਿਹੇ ਸਤਿਗੁਰੂ ਪਾਤਸ਼ਾਹ ਦੀ ਸੇਵਾ ਕਰਕੇ ਉਹਨਾਂ ਦੀ ਖੁਸ਼ੀ ਪ੍ਰਾਪਤ ਕਰਦਾ। ਮੀਆਂ ਮੀਰ ਨੇ ਆਖਿਆ ਆਖਿਆ ਬਾਦਸ਼ਾਹ ਜਹਾਂਗੀਰ, ਸਤਿਗੁਰੂ ਪਾਤਸ਼ਾਹ ਨਹੀਂ ਸਨ ਚਾਹੁੰਦੇ ਉਹਨਾਂ ਦੀ ਭਾਣੇ ਦੀ ਖੇਡ ਵਿੱਚ ਕੋਈ ਬੰਦਾ ਵਿਘਨ ਪਾਵੇ, ਉਹ ਨਹੀਂ ਸਨ ਚਾਹੁੰਦੇ, ਮਾਫ ਕਰਨਾ, ਉਹ ਜ਼ਿੰਦਗੀ ਦੇ ਨਾਲੋਂ, ਜੀਵਨ ਦੇ ਨਾਲੋਂ ਪਰਮੇਸ਼ਰ ਦਾ ਭਾਣਾ ਮੰਨਣਾ ਉਹ ਕਰੋੜਾਂ ਗੁਣਾ ਚੰਗਾ ਸਮਝਦੇ ਸਨ। ਕਹਿੰਦੇ ਇਹ ਸਾਰੀਆਂ ਗੱਲਾਂ ਬਾਦਸ਼ਾਹ ਜਹਾਂਗੀਰ ਕਹਿੰਦੇ ਨੇ, ਭਾਵੇਂ ਬਾਦਸ਼ਾਹ ਜਹਾਂਗੀਰ ਭਾਵੇਂ ਸਾਈਂ ਮੀਆਂ ਮੀਰ ਪਾਸੋਂ ਸੁਣ ਚੁੱਕਾ ਸੀ, ਪਰ ਜਦੋਂ Guru ਹਰਗੋਬਿੰਦ ਜੀ ਆਏ ਇੱਥੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸ਼ਾਹੀ ਠਾਠ ਬਾਠ ਵੇਖ ਕੇ ਰਾਜਾ ਮਹਾਰਾਜਾ ਵਰਗੀ ਰਹਿਣੀ ਪੈਣੀ, ਦੋ ਤਲਵਾਰਾਂ ਪੈਣੀਆਂ ਨੇ, ਪਰ ਜਦੋਂ ਬਚਨ ਬਿਲਾਸ ਚੱਲੇ, ਹਿੰਦੂ ਧਰਮ ਚੰਗਾ ਮੁਸਲਮਾਨ ਚੰਗਾ, ਉਸ ਮੌਕੇ Guru ਹਰਗੋਬਿੰਦ ਜੀ ਨੇ ਜਦੋਂ ਬਾਦਸ਼ਾਹ ਜਹਾਂਗੀਰ ਨੂੰ ਸਮਝਾਇਆ, ਰੱਬ ਦੇ ਘਰ 'ਚ ਜਾਤਾਂ ਨਹੀਂ, ਉੱਥੇ ਮਜ਼ਹਬ ਨਹੀਂ, ਉੱਥੇ ਕਰਮ ਦੇਖੇ ਜਾਣਗੇ। ਬਾਦਸ਼ਾਹ ਜਹਾਂਗੀਰ ਸਮਝ ਗਿਆ, ਭਾਵੇਂ ਇਹਨਾਂ ਦੀ ਬਾਹਰੀ ਰਹਿਣੀ ਬਹਿਣੀ ਰਾਜਿਆਂ ਵਾਲੀ ਹੈ, ਪਰ ਇਹਨਾਂ ਦੀ ਅੰਦਰੂਨੀ ਅਵਸਥਾ ਫਕੀਰਾਂ ਵਾਲੀ। Khalsa ਜੀ, ਉਹਦੇ ਮਨ ਦਾ ਸ਼ੰਕਾ ਨਿਵਰਤ ਹੋ ਗਿਆ। ਇਹ ਰਾਜੇ ਹੀ ਨਹੀਂ, ਇਹ ਜੋਗੀ ਵੀ ਹਨ। ਇਹ ਰਾਜੇ ਹੀ ਨਹੀਂ, ਇਹ ਜੋਗੀ ਵੀ ਹਨ। ਇਹ ਰਾਜੇ ਹੀ ਨਹੀਂ, ਇਹ ਫਕੀਰ ਵੀ ਹਨ। ਬਾਦਸ਼ਾਹ ਜਹਾਂਗੀਰ ਦੀ ਬੜੀ ਤਸੱਲੀ ਹੋਈ। ਸਤਿਗੁਰੂ Guru ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਦਰਸ਼ਨ ਭੇਟ Guru ਕੀ ਸੰਗਤ ਇਹਨੇ ਨਜ਼ਰਾਨਾ ਵੀ ਰੱਖਿਆ ਤੇ ਹਜ਼ੂਰ ਦਾ ਸਤਿਕਾਰ ਵੀ ਕੀਤਾ। ਨਿੱਤਾ ਪ੍ਰਤੀ ਸਤਿਗੁਰੂ Guru ਹਰਗੋਬਿੰਦ ਸਾਹਿਬ ਦੇ ਨਾਲ ਇਹ ਨਿੱਤਾ ਪ੍ਰਤੀ ਸ਼ਿਕਾਰ ਖੇਡਣ ਵਾਸਤੇ ਜਾਂਦਾ। ਇਹਨੇ ਸੁਣਿਆ ਸੀ ਕਿ ਸਤਿਗੁਰੂ Guru ਹਰਗੋਬਿੰਦ Sahib Guru ਕੀ ਸੰਗਤ ਜਿਨ੍ਹਾਂ ਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਆ, ਤਲਵਾਰ ਦੇ ਧਨੀ ਹਨ, ਪੂਰੇ ਨਿਸ਼ਾਨੇਬਾਜ਼ ਹਨ। Guru ਕੀ ਸੰਗਤ ਇਹ ਮਹਾਰਾਜ ਦੇ ਨਾਲ ਨਿੱਤਾ ਪ੍ਰਤੀ Guru ਕੀ ਸੰਗਤ ਸ਼ਿਕਾਰ ਖੇਡਣ ਜਾਂਦਾ। Guru ਕੀ ਸੰਗਤ ਜਿਹੜਾ ਜਾਨਵਰ ਜਾਂ ਪੰਛੀ ਸਤਿਗੁਰੂ Guru ਹਰਗੋਬਿੰਦ ਸਾਹਿਬ ਮਹਾਰਾਜ ਜਾਂ ਕਲਗੀਧਰ ਪਾਤਸ਼ਾਹ ਦੇ ਤੀਰ ਨਾਲ ਮਰਦਾ ਸੀ, ਮੁੜ ਕੇ ਕਿਸੇ ਜੂਨੀ ਵਿੱਚ ਨਹੀਂ ਸੀ ਜਾਂਦਾ। Khalsa ਜੀ ਜੀਵਨ ਮੁਕਤ ਹੋ ਜਾਂਦਾ ਸੀ। ਅੱਜ ਕਈ ਦਿਨ ਗੁਜ਼ਰ ਗਏ, ਬਾਦਸ਼ਾਹ ਜਹਾਂਗੀਰ ਦੇ ਨਾਲ ਸਤਿਗੁਰੂ Guru ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਬਾਦਸ਼ਾਹ ਜਹਾਂਗੀਰ ਦੀ ਨੇੜਤਾ ਵੱਧਦੀ ਗਈ। ਉੱਲੂ ਸੂਰਜ ਚੜ੍ਹਿਆ ਵੇਖ ਕੇ ਉੱਲੂ ਘਬਰਾਵੈ, ਗੁਰ ਅਪਰਾਧੀ ਨਿੰਦਕਾ ਹਰ ਜਸ ਨਾ ਭਾਵੈ। ਕਹਿੰਦੇ ਨੇੜਤਾ ਹੁੰਦੀ ਦੇਖ ਕੇ ਚੰਦੂ ਦਾ ਸਾਹ ਸੁੱਕਦਾ ਸੀ, ਰੰਗ ਉੱਡਦੇ ਸਨ। ਕਿਤੇ ਮਾਫ ਕਰਨਾ ਬਾਦਸ਼ਾਹ ਜਹਾਂਗੀਰ ਦੇ ਪਾਸ ਸਤਿਗੁਰੂ Guru ਹਰਗੋਬਿੰਦ ਸਾਹਿਬ ਮੇਰੀਆਂ ਕਾਲੀਆਂ ਕਰਤੂਤਾਂ ਨੂੰ ਖੋਲ ਕੇ ਰੱਖ ਦੇਣ। Guru ਕੀ ਸੰਗਤ ਇੱਧਰ ਕਹਿੰਦੇ ਨੇ ਇੱਕ ਦਿਨ ਬਾਦਸ਼ਾਹ ਜਹਾਂਗੀਰ ਸਤਿਗੁਰੂ Guru ਹਰਗੋਬਿੰਦ ਸਾਹਿਬ ਦੇ ਨਾਲ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦਾ। ਕਿਸੇ ਨੇ ਆ ਕੇ ਬਾਦਸ਼ਾਹ ਜਹਾਂਗੀਰ ਨੂੰ ਦੱਸਿਆ ਵੀ ਇਹ ਸਾਹਮਣੇ ਖੱਡ ਵਿੱਚ ਨਾ ਇੱਕ ਬੜਾ ਖੁੰਖਾਰੂ ਸ਼ੇਰ ਬੈਠਾ।
ਬਾਦਸ਼ਾਹ ਜਹਾਂਗੀਰ ਨੇ ਸੁਣਿਆ ਸੀ ਕਿ Guru ਹਰਗੋਬਿੰਦ ਸਾਹਿਬ ਮਹਾਰਾਜ ਜੀ ਤਲਵਾਰ ਦੇ ਧਣੀ ਹਨ। ਇਹਦੇ ਪਾਤਸ਼ਾਹ ਨੇ, ਬਾਦਸ਼ਾਹ ਜਹਾਂਗੀਰ ਨੇ ਸਤਿਗੁਰੂ Guru ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਪਤਾ ਲੱਗਾ ਕਿ ਇੱਧਰ ਦੱਖਣ ਵੱਲ ਦਿੱਲੀ ਦੇ ਇੱਕ ਖੱਡ ਦੇ ਵਿੱਚ ਇੱਕ ਬੜਾ ਖੰਖਾਰੂ ਸ਼ੇਰ ਬੈਠਾ ਹੈ ਤੇ ਉਸ ਸ਼ੇਰ ਦਾ ਸ਼ਿਕਾਰ ਕੀਤਾ ਜਾਵੇ। ਪਾਤਸ਼ਾਹ ਲੱਗੇ ਕਿ ਬਾਦਸ਼ਾਹ ਜਹਾਂਗੀਰ, ਜਿਵੇਂ ਤੇਰੇ ਮਨ ਦੀ ਮਰਜ਼ੀ ਵੀ ਚੱਲੀਏ। ਹਜ਼ੂਰ Guru ਕਿਸ਼ਨ ਘੋੜੇ ਤੇ ਸਵਾਰ ਨੇ, ਬਾਦਸ਼ਾਹ ਜਹਾਂਗੀਰ ਹਾਥੀ ਤੇ ਸਵਾਰ ਹੈ। ਕਹਿੰਦੇ ਨੇ Guru ਕੀ ਸੰਗਤ ਜਦੋਂ ਖੱਡ ਦੇ ਨੇੜੇ ਪੁੱਜੇ ਨਾ, ਉਹ ਖੰਖਾਰੂ ਸ਼ੇਰ, ਕਿਹੜੀ ਨਸਲ ਦਾ ਸ਼ੇਰ, ਸ਼ੇਰਾਂ ਦੀਆਂ ਨਸਲਾਂ ਹੁੰਦੀਆਂ ਨੇ, ਨਿਕਲਿਆ ਖੱਡ ਦੇ ਵਿੱਚ, ਖੱਡ ਦੇ ਵਿੱਚੋਂ। ਸ਼ੇਰ ਦੀ ਭਬਕ ਬੜੀ ਹੁੰਦੀ, ਸ਼ੇਰ ਦੀ ਗਰਜ ਬੜੀ ਹੁੰਦੀ। ਕਹਿੰਦਾ ਜਦੋਂ ਸ਼ੇਰ ਗਰਜਿਆ ਨਾ, ਉਹ ਜਿੰਨੇ ਵੀ ਬਾਦਸ਼ਾਹ ਜਹਾਂਗੀਰ ਦੇ ਵਜ਼ੀਰ, ਮੰਤਰੀ, ਟਹਿਲਕਾਰ, ਅਹਿਲਕਾਰ ਸਨ, ਉਹਨਾਂ ਸਾਰਿਆਂ ਦੇ ਘੋੜੇ ਦੌੜ ਗਏ। ਸਾਧ ਸੰਗਤ ਘੋੜੇ ਦੌੜ ਗਏ ਤੇ ਬਾਦਸ਼ਾਹ ਜਹਾਂਗੀਰ ਹਾਥੀ ਤੇ ਬੈਠਾ ਤੇ ਹਾਥੀ ਕੰਬ ਰਿਹਾ ਸ਼ੇਰ ਨੂੰ ਵੇਖ ਕੇ। ਉਸ ਮੌਕੇ ਬਾਦਸ਼ਾਹ ਜਹਾਂਗੀਰ ਨੇ ਸਤਿਗੁਰੂ Guru ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਜੀ ਕਿਰਪਾ ਕਰੋ, ਇਸ ਸ਼ੇਰ ਦਾ ਸ਼ਿਕਾਰ ਤੁਸੀਂ ਕਰੋ। ਇਹੋ ਜਿਹੇ ਸ਼ੇਰ ਦਾ ਸ਼ਿਕਾਰ ਕਰਨਾ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਮੈਨੂੰ ਤਾਂ ਆਪਣੇ ਹੱਥਾਂ ਪੈਰਾਂ ਦੀ ਪੈ ਗਈ ਵੀ ਇੱਥੋਂ ਬਚਣਾ ਬੜਾ ਮੁਸ਼ਕਲ ਹੈ। ਉਸ ਮੌਕੇ Guru ਹਰਗੋਬਿੰਦ ਸਾਹਿਬ ਨੇ ਆਖਿਆ ਸੀ, ਸਮਾਂ ਥੋੜ੍ਹਾ, ਗੱਲ ਜ਼ਿਆਦਾ ਕਹਿਣੀ ਹੈ। ਪਾਤਸ਼ਾਹ ਨੇ ਆਖਿਆ ਸੀ, ਬਾਦਸ਼ਾਹ ਜਹਾਂਗੀਰ ਡਰਦਾ ਕਿਉਂ ਹੈ? ਇਹ ਤੇਰਾ ਚਾ ਤੇਰਾ ਚਾਚਾ ਕਾਸਮ ਬੇਗ ਹੈ, ਕਾਸਮ ਬੇਗ ਜਿਹੜਾ ਸ਼ੇਰ ਦੀ ਜੂਨੀ 'ਚ ਪਿਆ। ਜਦੋਂ ਤੇਰਾ ਪਿਤਾ ਅਕਬਰ ਬਾਦਸ਼ਾਹ ਗੋਇੰਦਵਾਲ Sahib ਚੱਲ ਕੇ ਗਿਆ ਸੀ ਨਾ, ਤੇਰੇ ਪਿਤਾ ਨੇ ਜਾ ਕੇ Guru Sahib ਦੇ ਚਰਨਾਂ 'ਚ ਬੇਨਤੀ ਕੀਤੀ ਸੀ ਕਿ ਚਿਤੌੜਗੜ੍ਹ ਦਾ ਕਿਲ੍ਹਾ ਫਤਿਹ ਹੋ ਜਾਏ। ਪਾਤਸ਼ਾਹ Guru ਅਮਰਦਾਸ ਮਹਾਰਾਜ ਜੀ ਨੇ ਦੇ ਬਚਨਾਂ ਕਰਕੇ ਚਿਤੌੜ ਦਾ ਕਿਲ੍ਹਾ ਫਤਿਹ ਹੋਇਆ ਸੀ। ਆਖਿਆ ਕਿ ਤੇਰੇ ਪਿਤਾ Guru ਤੇਰੇ ਪਿਤਾ ਮਾਫ ਕਰਨਾ ਅਕਬਰ ਬਾਦਸ਼ਾਹ ਨੇ ਆ ਪਾਰਗਣ ਦੇ ਲਾਗੇ ਦੇ ਲੱਗਦੇ ਬਾਰਾਂ ਪਿੰਡਾਂ ਦੀ ਜਾਇਦਾਦ ਤੇ ਜਾਇਦਾਦ ਸਤਿਗੁਰੂ Guru ਅਮਰਦਾਸ ਮਹਾਰਾਜ ਦੀ ਬੇਟੀ ਭਾਨੀ ਦੇ ਨਾਂ ਤੇ ਕਰਵਾਈ ਸੀ। ਆ ਤੇਰੇ ਚਾਚੇ ਕਾਸਮ ਬੇਗ ਨੇ ਨੱਕ ਵੱਟਦੇ ਤੇਰੇ ਪਿਓ ਅਕਬਰ ਨੂੰ ਆਖਿਆ ਸੀ ਕਿ ਜਾਤ ਦੇ ਮੁਸਲਮਾਨ ਬਾਦਸ਼ਾਹ ਹੋ ਕੇ ਇੱਕ ਹਿੰਦੂ Guru ਦੀ, Sikh Guru ਦੀ ਬੇਟੀ ਦੇ ਨਾਂ ਤੇ ਬਾਰਾਂ ਪਿੰਡਾਂ ਦੀ ਜਾਇਦਾਦ ਕਰਵਾ ਰਿਹਾ। Guru Sahib ਲੱਗੇ ਕਹਿਣ, ਉਹ ਨੱਕ ਵੱਟਣੇ ਕਰਕੇ ਤੇਰੇ ਚਾਚੇ ਕਾਸਮ ਬੇਗ ਨੂੰ ਆ ਸ਼ੇਰ ਦੀ ਜੂਨੀ ਪਈ ਹੈ, ਕਰ ਸ਼ਿਕਾਰ। ਉਹ ਹੁਣ ਸ਼ੇਰ ਅੱਖਾਂ ਕੱਢ ਕੱਢ ਕੇ ਵੇਖਦਾ, ਸ਼ੇਰ ਅੱਖਾਂ ਕੱਢ ਕੱਢ ਕੇ ਵੇਖਦਾ ਬਾਦਸ਼ਾਹ ਜਹਾਂਗੀਰ ਦੇ ਵੱਲ। ਉਹ ਆਂਦਾ, ਮਹਾਰਾਜ ਇਹ ਤਾਂ ਮੈਨੂੰ ਖਾਣ ਨੂੰ ਪੈਂਦਾ, ਤੁਸੀਂ ਕਹਿੰਦੇ ਹੋ ਤੇਰਾ ਚਾਚਾ। ਗੁਰਦੇਵ ਕਹਿੰਦੇ ਭਾਵੇਂ ਨੇ ਨੱਕ ਵੱਟੀ ਸੀ ਪਰ ਦਰਸ਼ਨ ਕੀਤੇ ਸਨ, ਨੱਕ ਵੱਟਣ ਕਰਕੇ ਇਹਨੂੰ ਸ਼ੇਰ ਦੀ ਜੂਨੀ ਮਿਲੀ। ਪਰ ਜਿਹੜੇ Guru ਅਮਰਦਾਸ ਮਹਾਰਾਜ ਦੇ ਮਾਫ ਕਰਨਾ ਦਰਸ਼ਨ ਕੀਤੇ ਸਨ ਨਾ, ਇਹਨੂੰ ਦਰਸ਼ਨਾਂ ਕਰਕੇ ਗਿਆਨ ਹੈ ਕਿ ਜੇ ਮੈਂ ਬਾਦਸ਼ਾਹ ਜਹਾਂਗੀਰ ਦੇ ਹੱਥੋਂ ਮਰਿਆ ਮੇਰਾ ਭਲਾ ਨਹੀਂ ਹੋਣਾ, ਤੇ ਜੇ ਇਸ ਕਰਕੇ ਤੇਰੇ ਵੱਲ ਅੱਖਾਂ ਕੱਢ ਕੇ ਵੇਖਦਾ, ਤੇ ਜੇ ਮੈਂ ਪਾਤਸ਼ਾਹ Guru ਹਰਗੋਬਿੰਦ ਸਾਹਿਬ ਦੇ ਹੱਥੋਂ ਮਰਿਆ ਮੇਰੀ ਕਲਿਆਣ ਹੋਵੇਗੀ। ਉਸ ਮੌਕੇ ਬਾਦਸ਼ਾਹ ਜਹਾਂਗੀਰ ਕਹਿੰਦਾ, ਮਹਾਰਾਜ ਜੀ ਕਿਰਪਾ ਕਰੋ, ਇਹਦੀ ਕਲਿਆਣ ਛੇਤੀ ਕਰੋ, ਨਹੀਂ ਤਾਂ ਇਹਨੇ ਮੇਰੀ ਕਲਿਆਣ ਕਰ ਦੇਣੀ ਹੈ ਜਿਹੜਾ ਮੇਰੇ ਵੱਲ ਵੇਖਦਾ ਪਿਆ। ਪਾਤਸ਼ਾਹ ਸਤਿਗੁਰੂ Guru ਹਰਗੋਬਿੰਦ ਜੀ ਮਹਾਰਾਜ ਘੋੜੇ ਤੋਂ ਉਤਰੇ ਨੇ ਥੱਲੇ, ਇੱਕ ਹੱਥ 'ਚ ਢਾਲ ਹੈ ਤੇ ਦੂਜੇ ਹੱਥ ਵਿੱਚ Khalsa ਦੀ ਸ੍ਰੀ Sahib ਤਲਵਾਰ। Guru ਕੀ ਸੰਗਤ, ਪਾਤਸ਼ਾਹ ਜਦੋਂ ਅੱਗੇ ਵਧੇ ਨਾ ਤੇ ਸ਼ੇਰ ਨੂੰ ਵੰਗਾਰਿਆ ਤੇ ਸ਼ੇਰ ਅੱਗੋਂ ਨੀਵੀਂ ਸੱਟ ਕੇ ਨਾ ਬਹਿ ਗਿਆ। ਉਹ ਸ਼ੇਰ ਨੂੰ ਗਿਆਨ ਹੈ ਕਿ ਨੱਕ ਵੱਟੀ ਸੀ ਤੇ ਜੂਨੀ ਸ਼ੇਰ ਦੀ ਮਿਲੀ। Guru ਅਮਰਦਾਸ ਜੀ ਨੂੰ ਵੇਖ ਕੇ, ਮਾਫ ਕਰਨਾ, ਨੱਕ ਵੱਟੀ ਸੀ, ਮਾਫ ਕਰਨਾ, ਤੇ ਜੇ ਹੁਣ Guru ਦੇ ਉੱਤੇ ਵਾਰ ਕੀਤਾ ਤੇ Guru ਕੀ ਸੰਗਤ ਪਤਾ ਨਹੀਂ ਕਿਸ ਨਖੁੱਦ ਜੂਨੀ ਵਿੱਚ ਪੈਣਾ ਪੈ ਜਾਏ। ਸ਼ੇਰ ਨਾ ਨੀਵਾਂ ਸਿਰ ਸੱਟ ਕੇ ਬਹਿ ਗਿਆ। ਸਤਿਗੁਰੂ ਗੁਰੂ ਹਰਗੋਬਿੰਦ ਜੀ ਕਹਿੰਦੇ ਕਹਿੰਦੇ ਉਹਦਾ ਨੱਕ ਵੱਡੀ ਸੀ, ਤੈਨੂੰ ਫਲ ਮਿਲਿਆ, ਕਾਹਨੂੰ ਜਾਤ ਨੂੰ ਲਾਜ ਲਾਉਣਾ, ਕਦੇ ਸ਼ੇਰ ਵੀ ਸਿਰ ਸੱਟ ਕੇ ਮਰਦੇ ਹੁੰਦੇ ਨੇ, ਤਗੜਾ ਹੋ, ਤੇਰਾ ਭਲਾ ਕਰੀਏ। ਜਦੋਂ ਪਾਤਸ਼ਾਹ ਨੇ ਵੰਗਾਰਿਆ, ਲਲਕਾਰਿਆ ਤੇ ਸ਼ੇਰ ਭਬਕਿਆ। ਜਦੋਂ ਸ਼ੇਰ ਭਬਕਿਆ, ਪਾਤਸ਼ਾਹ ਨੇ ਦੇਖ ਕੇ ਢਾਲ ਦੀ ਓਟ ਢਾਲ ਕਰਕੇ ਇਹਦੇ ਮੂੰਹ ਦੇ ਅੱਗੇ ਕੀਤਾ ਤਲਵਾਰ ਦਾ ਵਾਰ ਇਹਦੇ ਪੇਟ ਦੇ ਉੱਤੇ, ਇਹਦਾ ਪੇਟ ਫਟ ਗਿਆ। ਉਹਦੇ ਵਿੱਚੋਂ ਕਾਸਮ ਬੇਗ ਦੀ ਨਾ Guru ਕੀ ਸੰਗਤ ਰੂਹ ਨਿਕਲ ਕੇ ਨਾ ਸੱਚਖੰਡ ਨੂੰ ਜਾਂਦੀ ਬਾਦਸ਼ਾਹ ਜਹਾਂਗੀਰ ਨੂੰ ਦਿਖਾਤੀ। ਬਾਦਸ਼ਾਹ ਜਹਾਂਗੀਰ ਨਿੱਤਾ ਪ੍ਰਤੀ ਸਤਿਗੁਰੂ ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਮਨ ਹੀ ਮਨ ਸ਼ਰਧਾਲੂ ਬਣਦਾ ਜਾ ਰਿਹਾ ਸੀ।